ਓ ਵੇ ਬੁਰਾ ਵਿਛੋੜਾ ਈ ਤਕਦੀਰੇ ਤੂੰ ਮਾਰਿਆ ਲੋੜਾ, ਓ ਮੈਂ ਮਰ ਗਈ ਬੇਥਾਂ ਵੇ ਪੁੱਤ ਜਾਂਦੀ ਵਾਰੀ। ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ।
ਵਾਹ।
ਹੋ ਤਖਤੋਂ ਵਖਤ ਪੈ ਗਿਆ ਮੈਨੂੰ, ਹੋ ਲਾਡੜਾ ਪੁੱਤ ਸਕੀਨਾ ਤੈਨੂੰ। ਤਖਤੋਂ ਵਖਤ ਪੈ ਗਿਆ ਮੈਨੂੰ, ਹੋ ਲਾਡੜਾ ਪੁੱਤ ਸਕੀਨਾ ਤੈਨੂੰ, ਤੇ ਤੋ ਜਿੰਦੜੀ ਕੌਣ ਕਮਾਵੇ ਪੁੱਤ ਜਾਂਦੀ ਵਾਰੀ। ਇੱਕ ਵਾਰੀ ਕਹਿ ਦੇ ਮੈਨੂੰ ਮਾਂ ਤੇ ਪੁੱਤ ਜਾਂਦੀ ਵਾਰੀ। ਹੋਣੀ ਹੋਣੀ ਏ ਤੈਂ ਤਰਸ ਨਾ ਕੀਤਾ, ਉਹ ਪੁੱਤ ਮੇਰਾ ਥਾਂ ਢੇਰੀ ਕੀਤਾ। ਨਹੀਂ ਹੋਣੀ ਏ ਤੈਂ ਤਰਸ ਨਾ ਕੀਤਾ, ਉਹ ਪੁੱਤ ਮੇਰਾ ਥਾਂ ਢੇਰੀ ਕੀਤਾ। ਉੜਦੇ ਲੋਥ ਤੋਂ ਕਾਂ ਵੇ ਪੁੱਤ ਜਾਂਦੀ ਵਾਰੀ। ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ। ਹੋ ਰੱਬ ਨਾ ਪੁੱਤ ਕਿਸੇ ਦਾ ਖੋਵੇ, ਹੋ ਤਾਰਾ ਰਾਣੀ ਬੁੱਕ ਬੁੱਕ ਰੋਵੇ। ਰੱਬ ਨਾ ਪੁੱਤ ਕਿਸੇ ਦਾ ਖੋਵੇ, ਹੋ ਤਾਰਾ ਰਾਣੀ ਬੁੱਕ ਬੁੱਕ ਰੋਵੇ। ਹੋ ਮਿਟ ਗਿਆ ਚਮਕੀਲੇ ਨਾ ਵੇ ਪੁੱਤ ਜਾਂਦੀ ਵਾਰੀ। ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ, ਲਾਲ ਵੇ ਜਾਂਦੀ ਵਾਰੀ, ਸੋਹਣਿਆ ਜਾਂਦੀ ਵਾਰੀ।